ਜੇਲਾ ਸ਼ਹਿਰ ਭਗਤ ਸਿੰਘ ਨਗਰ ਪੁਲਿਸ ਨੇ ਨਸ਼ਾ ਤਸਕਰੀ ਖਿਲਾਫ ਸਖਤ ਕਾਰਵਾਈ ਕਰਦੇ ਹੋਏ 28 ਕਿਲੋ 80 ਗ੍ਰਾਮ ਫੀਮ ਸਮੇਤ ਇੱਕ ਦੋਸ਼ੀ ਨੂੰ ਕਾਬੂ ਕੀਤਾ ਹੈ ਇਸ ਮੌਕੇ ਦੀ ਜਾਣਕਾਰੀ ਦਿੰਦੇ ਹੋਏ ਐਸਪੀ ਸਰਬਜੀਤ ਸਿੰਘ ਭయ్యా ਨੇ ਦੱਸਿਆ ਹੈ ਕਿ ਐਸਐਸਪੀ ਦੇ ਦਿਸ਼ਾ ਨਿਰਦੇਸ਼ ਤਹਿਤ ਦੱਸਿਆ ਹੈ ਕਿ ਜਿੰਨੀ ਵੀ ਅਫੀਮ ਆਈ ਹੈ ਉਹ ਬਾਹਰਲੇ ਖੇਤਰ ਤੋਂ ਆਈ ਗਈ ਹੈ ਇਸ ਮੌਕੇ ਤੇ ਉਹਨਾਂ ਇਹ ਵੀ ਦੱਸਿਆ ਹੈ ਕਿ ਇਹਦਾ 5 ਦਿਨ ਦਾ ਰਿਮਾਂਡ ਲਿਆ ਗਿਆ ਹੈ ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਕਿ ਇਸ ਵੰਦੇ ਜਿਹੜੇ ਅੱਜ ਆਪਾਂ ਇਕੱਠੇ ਹੋਏ ਹੈਗੇ ਅੱਜ ਮਾਨਯੋਗ ਡੀਜੀ ਸਾਹਿਬ ਵੱਲੋਂ ਔਰ ਐਸਐਸਪੀ ਡਾਕਟਰ ਮਹਿਤਾਬ ਸਿੰਘ ਵੱਲੋਂ ਕਲੀਅਰ ਕੱਟ ਇਨਸਟਰਕਸ਼ਨਸ ਹੈਗੀਆਂ ਕਿ ਜਿਹੜਾ ਵੀ ਬੰਦਾ ਆਪਾਂ ਫੜਦੇ ਆ ਉਹਦੀ ਥੋਰੋਲੀ ਕਸ਼ੀਸ਼ ਹੋਵੇ ਔਰ ਇਸ ਕੇਸ ਵਿੱਚ ਵੀ ਆਪਾਂ ਜਿਹੜੀ ਸਟਾਰਟਿੰਗ ਹੋਈ ਸੀ ਸਿਰਫ 50 ਗ੍ਰਾਮ ਓਪੀਐਮ ਫੜੀ ਸੀ ਅ ਸਿੱਗਾ ਆਪਣੇ ਬਾਹਰ ਮਹਾਲੋਂ ਦੇ ਲੱਗੇ ਨਕਲ ਆਇਆ ਹੋਇਆ ਸੀ ਨਿਰਮਲ ਨੇ ਤੇ 50 ਗ੍ਰਾਮ ਤੋਂ ਬਾਅਦ ਜਦੋਂ ਅਸੀਂ ਇਹ ਪੁਛ ਗਏ ਸੀ ਸਟਾਰਟ ਕੀਤੀ ਵੀ ਏਡੀ ਦੂਰੋਂ ਬੰਦਾ 50 ਗ੍ਰਾਮ ਦਾ ਪੋਸੀਬਲ ਨਹੀਂ ਲੱਗਦਾ ਸਾਨੂੰ ਔਰ ਉਸ ਪੁਛ ਗਿਛ ਦੇ ਵਿੱਚ ਗੱਲ ਕਲੀਅਰ ਹੋਈ ਵੀ ਅਪਰੋਕਸੀਮੇਟਲੀ 7 ਕਿਲੋ ਦੇ ਲੱਗੇ ਨੇ ਜੋ ਕੰਫੈਸ ਕੀਤਾ ਵੀ ਮੇਰੀ ਪੈਟ ਟੱਕੀਆਂ ਹੈ ਜੀਆਂ ਬਿਆਸਟਾਨੇ ਚ ਉੱਥੇ ਪਿਆ ਹੈਗਾ ਸਮਾਨ ਉਹ 7 ਕਿਲੋ ਰਿਕਵਰ ਹੋ ਗਈ ਥੈਨ ਫਿਰ ਹਾਲੇ ਸਾਨੂੰ ਤਸੱਲੀ ਨਹੀਂ ਹੋਈ ਸੀ ਵੀ ਇਹ ਸਮਾਨ ਵੱਡਾ ਸਮਗਲਰ ਲੱਗਦਾ। ਥੈਨ ਫਿਰ ਇਹਨੇ ਆਪਣਾ ਦੁਬਾਰਾ ਫਿਰ ਡਿਸਕਲੋਜ਼ਰ ਕੀਤੀ ਵੀ ਮੇਰਾ ਇੱਥੇ ਇੱਕ ਸਾਥੀ ਹੈਗਾ ਜਿਹੜਾ ਆਲਰੇਡੀ 2-3 ਦਿਨ ਪਹਿਲਾਂ ਅਸੀਂ ਉਹਨੂੰ ਰੋਕਿਆ ਸੀ ਲੱਗਦਾ ਸੀਗਾ ਦਵਿੰਦਰ ਹੈਗਾ ਜਿਹੜਾ ਕਿ ਪਹਿਲਾਂ ਪਗੋੜਾ ਸੀਗਾ ਤੁਹਮ ਜਾਣੂਗਾ ਗੈਮ ਮਹੀਨੇ ਕਾਫੀ ਅਦਾਨ ਕੀਤੀ ਸੀ ਇਹਨੇ 10 ਕਿਲੋ ਪੌਪੀ ਉਦੇ ਵਿੱਚ ਇੱਕ ਕਾਰ ਅਨੋਵਾ ਦੇ ਵਿੱਚ ਦੋ ਬੰਦੇ ਭੱਜ ਗਏ ਸੀ। ਉਹ ਦਵਿੰਦਰ ਨੂੰ ਜਦੋਂ ਉਹਦੀ ਜੁਆਇੰਟਲੀ ਹੋਇਆ ਕਿ ਉਹਦੇ 'ਚ ਇਹ ਗੱਲ ਹੋਈ ਵੀ ਇਹ ਦਵਿੰਦਰ ਨੇ ਉਹ ਸਮਾਨ ਉਹਦੇ ਕੋਲ ਵੀ ਰੱਖ ਕੇ ਗਿਆ ਹੋਇਆ। ਉਹ ਜਦੋਂ ਉਹ ਦੁਆਰਾ ਉਸ ਜਗ੍ਹਾ ਤੇ ਪਹੁੰਚੇ ਤੇ ਉਹ 20 ਕਿਲੋ ਪਲੱਸ ਕੁਝ ਗ੍ਰਾਮ ਉਹ ਸਮਾਨ 21 ਕਿਲੋ 160 ਗ੍ਰਾਮ ਉਹ ਸੁਭਾਨ ਸਾਨੂੰ ਦੁਆਰਾ ਕੰਗਪਿੰਡ ਤੋਂ ਜਿਹੜੇ ਉਹਦਾ ਸੀਗਾ 플ੌਟ ਉੱਥੇ ਇਹ ਨਹੀਂ ਦੱਬੀ ਹੋਈ ਸੀ ਲੈਣ ਫਿਰ ਉੱਥੋਂ ਇਹ ਟੋਟਲ ਜੋ ਵਕ ਵਕ ਟਾਈਮ ਤੇ 3 ਦਿਨਾਂ ਚ ਹੀਰ ਗਵਰੀ ਹੋਈ ਆ ਇਹ ਪ੍ਰੋਕਸੀਮਿਟੀ ਹੋਗੀ 28 ਕਿਲੋ ਦੇ ਪਲੱਸ ਹੋ ਗਈ ਆ ਕੋਲੋਂ 28 ਕਿਲੋ 80 ਗ੍ਰਾਮ ਦੇ ਲਾਗੇ ਇੱਕ ਸਾਰੀ ਰਿਕਵਰੀ ਹੋ ਗਈ ਹੈ ਇਹਦੇ ਵਿੱਚ 인ਦਰਜੀਤ ਜਿਹੜਾ ਹੈਗਾ ਇਹ ਤਾਂ ਪਹਿਲਾ ਟਰੱਕ ਡਰਾਈਵਰ ਸੀਗਾ ਬਾਅਦ ਵਿੱਚ ਇਹਨਾਂ ਆਪਣਾ ਟਰੱਕ ਲੈ ਲਿਆ ਏਸੀ ਤਰ੍ਹਾਂ ਜਿਹੜਾ ਦਵਿੰਦਰ ਸੀਗਾ 인ਦਰਜੀਤ ਪਹਿਲਾਂ ਡਰਾਈਵਰ ਸੀ ਤੇ ਉਹਨਾਂ ਨੇ ਟਰੱਕ ਆਪਣਾ ਲੈ ਲਿਆ ਇਦਾਂ ਹੀ ਗਵਿੰਦਰ ਨੇ ਇੱਕ ਟਰੱਕ ਆਪਣਾ ਉਹ ਤਾਂ ਇੱਕ ਡਰਾਈਵਰ ਸੀਗਾ ਉਹਨੂੰ ਲੈ ਕੇ ਉਹਦੇ ਨਾਲ ਦੇ ਡੇਟਾ ਉਹਦੇ ਵੀ ਉਹ ਕੰਪਨੀ ਦਾ ਕੰਮ ਕਰਦੇ ਸੀ ਔਰ ਪਰਲੀ ਇਹਦੀ ਬੈਕਵਰਡ ਫਾਰਵਰਡ ਤੇ ਸਾਡਾ ਕੰਮ ਚੱਲ ਰਿਹਾ ਹੈ اشتركوا <applause> <applause> <applause>